ਲਓ ਜੀ, ਅੱਜ ਬਣਾਵਾਂਗੇ ਆਪਾਂ ਅੰਬ ਦਾ ਅਚਾਰ। ਇਹ ਆਪਾਂ ਅੰਬ ਲਏ ਆ ਜੀ ਬਾਰਾਂ ਕਿੱਲੋ, ਬਾਰਾਂ ਤੋਂ ਵੱਧ ਹੀ ਆ, ਬਾਰਾਂ ਤੇਰਾਂ ਕਿੱਲੋ ਦੇ ਨੇੜੇ ਹੈਗੇ ਆ ਇਹ। ਤੇ ਹਾਂਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤਿੰਨ ਚਾਰ ਪਾਣੀਆਂ ਦੇ ਵਿੱਚ ਸਾਫ਼ ਕਰਕੇ, ਤੇ ਮੰਜੇ ਦੇ ਉੱਪਰ ਕੱਪੜਾ ਵਿਛਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਧੋ ਕੇ ਤੇ ਆਪਾਂ ਮੰਜੇ ਤੇ ਸੁਕਾਉਣ ਵਾਸਤੇ ਪਾ ਦਿੱਤੇ ਆ। ਤੇ ਅੰਬ ਆਪਣੇ ਸੁੱਕ ਗਏ ਆ। ਤੇ ਚਲੋ ਜੀ, ਹੁਣ ਆਪਾਂ ਇਹ ਟੋਕਰੀ 'ਚ ਪਾ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਜੀ ਕੱਟਾਂਗੇ। ਜੇ ਤਾਂ ਆਪਣੇ ਅੰਬ ਹੋਣ ਜੀ ਕਿੱਲੋ ਦੋ ਕਿੱਲੋ, ਫਿਰ ਤਾਂ ਆਪਾਂ ਕਰਦ ਨਾਲ ਵੀ ਕੱਟ ਸਕਦੇ ਹਾਂ। ਜਦੋਂ ਆਪਣੇ ਅੰਬ ਹੁੰਦੇ ਜ਼ਿਆਦੇ, ਦੋ ਢਾਈ ਪਸੇਰੀਆਂ, ਫਿਰ ਆਪਾਂ ਜੀ ਇਹਨੂੰ ਟੋਕੇ ਨਾਲ ਕੱਟਾਂਗੇ। ਚਲੋ ਜੀ, ਆਪਾਂ ਟੋਕੇ ਨਾਲ ਕੱਟਦੇ ਹਾਂ। ਲਓ ਜੀ, ਹੁਣ ਆਪਾਂ ਅੰਬ ਕੱਟਣ ਲੱਗੇ ਹਾਂ ਟੋਕੇ ਦੇ ਨਾਲ। ਤੇ ਅੰਬ ਆ ਜਿਹੜੇ ਆਪਾਂ ਦੇਖ ਕੇ ਲੈ ਕੇ ਆਉਣੇ ਬਾਜ਼ਾਰ ਦੇ ਵਿੱਚੋਂ, ਸਖਤ ਅੰਬ ਹੋਣੇ ਚਾਹੀਦੇ ਆ। ਆਹ ਦੇਖੋ, ਅੰਬ ਆਪਣੇ ਜਿਹੜੇ ਪੂਰੇ ਸਖਤ ਆ, ਫਿਰ ਇਹ ਨਾ ਸੌਖੇ ਕੱਟੇ ਜਾਂਦੇ ਆ। ਜੇ ਅੰਬ ਪੋਲੇ ਹੋਣ ਫਿਰ ਕੱਟਣੇ ਔਖੇ ਹੋ ਜਾਂਦੇ ਆ। ਤੇ ਜੇ ਕੋਈ ਦਾਗੀ ਅੰਬ ਹੋਇਆ ਜੀ, ਇਹਨੂੰ ਆਪਾਂ ਕੱਢ ਦਾਂਗੇ, ਦਾਗੀ ਅੰਬ ਆਪਾਂ ਨਹੀਂ ਪਾਉਣਾ ਵਿੱਚ। ਤੇ ਚਲੋ ਜੀ, ਆਪਾਂ ਇਹਨੂੰ ਕੱਟ ਲੈਂਦੇ ਹਾਂ। ਫਾੜੀਆਂ ਜਿਹੜੀਆਂ ਆਪਣੀਆਂ ਮਨਪਸੰਦ ਆਪਾਂ ਬਣਾ ਸਕਦੇ ਹਾਂ। ਜਾਂ ਤਾਂ ਤੁਸੀਂ ਜੀ ਕੱਟ ਕੇ ਵੀ ਧੋ ਸਕਦੇ ਆ ਅੰਬਾਂ ਨੂੰ, ਕੱਟਣ ਤੋਂ ਬਾਅਦ ਵੀ ਧੋ ਸਕਦੇ ਆ ਤੇ ਧੁੱਪ 'ਚ ਸੁਕਾ ਸਕਦੇ ਆ। ਤੇ ਜਾਂ ਤੁਸੀਂ ਘਰੇ ਕੱਟਣੇ ਹੁੰਦੇ ਆ ਤਾਂ ਜੀ ਘਰੇ ਆਪਾਂ ਪਹਿਲਾਂ ਹੀ ਧੋ ਲਓ ਤੇ ਬਾਅਦ ਵਿੱਚ ਧੋਣ ਦੀ ਕੋਈ ਜ਼ਰੂਰੀ ਨਹੀਂ। ਤੇ ਇਹਨਾਂ ਨੂੰ ਕੀ ਕਰਨਾ ਜੀ, ਆਪਾਂ ਕੱਟ ਕੇ ਨਾ ਤੇ ਇਹਨੂੰ ਧੁੱਪ ਲਵਾਵਾਂਗੇ, ਯਾਨੀ ਕਿ ਇੱਕ ਦਿਨ ਦੀ ਧੁੱਪ ਆਪਾਂ ਦਿਖਾਵਾਂਗੇ ਇਹਨੂੰ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਟ ਲੈਂਦੇ ਇਸੇ ਤਰ੍ਹਾਂ। ਫਾੜੀਆਂ ਆਪਣੇ ਮਨਪਸੰਦ ਦੀਆਂ, ਵੱਡੀਆਂ ਛੋਟੀਆਂ, ਜਿਹੜੀਆਂ ਦੇ ਵਿੱਚ ਗੁਠਲੀਆਂ ਹੁੰਦੀਆਂ ਉਹਨਾਂ ਨੂੰ ਆਪਾਂ ਕੱਢ ਦੇਣਾ। ਆਹ ਦੇਖੋ, ਜਿਹੜੀਆਂ ਗੁਠਲੀਆਂ ਹੋਣਗੀਆਂ ਇਹਨਾਂ ਨੂੰ ਆਪਾਂ ਕੱਢ ਦਾਂਗੇ, ਸਾਈਡ ਤੇ ਰੱਖ ਦਾਂਗੇ। ਤੇ ਇਹਨਾਂ ਜੀ ਆਪਾਂ ਧੁੱਪੇ ਸੁੱਕਣੇ ਪਾ ਦਾਂਗੇ, ਪੂਰੇ ਇੱਕ ਦਿਨ ਦੀ ਆਪਾਂ ਇਹਨੂੰ ਧੁੱਪ ਲਵਾਵਾਂਗੇ। ਲਓ ਜੀ, ਆਪਾਂ ਅੰਬ ਨਾ ਕੱਟ ਕੇ ਤੇ ਚੰਗੀ ਤਰ੍ਹਾਂ ਸੁਕਾਉਣੇ ਪਾਤੇ ਧੁੱਪੇ, ਕੱਪੜਾ ਵਿਛਾ ਕੇ ਆਪਾਂ ਮੰਜੇ ਦੇ ਉੱਪਰ, ਤੇ ਇਹਨੂੰ ਸੱਤ ਅੱਠ ਘੰਟੇ ਆਪਾਂ ਧੁੱਪ ਲਵਾਈ ਆ। ਤੇ ਚਲੋ ਜੀ, ਹੁਣ ਆਪਾਂ ਅਚਾਰ ਬਣਾਉਣਾ ਸਟਾਰਟ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਬਣਾਉਣ ਲੱਗੇ ਆਪਾਂ ਅੰਬ ਦਾ ਅਚਾਰ। ਜਿਵੇਂ ਤੁਸੀਂ ਪਹਿਲਾਂ ਵੀਡੀਓ ਦੇਖੀ ਹੈ ਜੀ, ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਕੱਟ ਕੇ ਆਪਾਂ ਫੇਰ ਇਹਨਾਂ ਨੂੰ ਸੁਕਾਇਆ ਸੀ ਚੰਗੀ ਤਰ੍ਹਾਂ ਤੇ ਇੱਕ ਦਿਨ ਦੀ ਧੁੱਪ ਲਵਾਤੀ ਸੀਗੀ। ਤੇ ਹਾਂਜੀ, ਹੁਣ ਆਪਾਂ ਅਚਾਰ ਬਣਾਉਣ ਲੱਗੇ ਆ। ਇਹ ਜੀ ਮੈਂ ਅੱਧਾ ਕੱਢ ਲਿਆ ਪਰਾਤ ਦੇ ਵਿੱਚ, ਅੱਧਾ ਆਪਣਾ ਇੱਧਰ ਪਿਆ। ਇਹ ਅੰਬ ਸੀਗੇ ਜੀ ਆਪਣੇ ਸਾਢੇ ਬਾਰਾਂ ਕਿੱਲੋ, ਢਾਈ ਪਸੇਰੀਆਂ ਅੰਬ ਦੀਆਂ ਸੀਗੀਆਂ। ਤੇ ਕੁਛ ਵਿੱਚੋਂ ਗਿੜਕਾਂ ਨਿਕਲ ਗਈਆਂ, ਕਿੱਲੋ ਕੁ ਸਮਾਨ ਜਿਹੜਾ ਵਿੱਚੋਂ ਨਿਕਲ ਗਿਆ ਹੋਊਗਾ। ਤੇ ਕੁਛ ਇਹ ਸੁੱਕ ਜਾਂਦੇ ਆ ਜਦੋਂ, ਫਿਰ ਥੋੜ੍ਹੇ ਜਿਹੇ ਘੱਟ ਜਾਂਦੇ ਆ ਜਦੋਂ ਆਪਾਂ ਧੁੱਪ ਲਵਾਉਣੇ ਨਾ, ਥੋੜ੍ਹੇ ਜਿਹੇ ਘੱਟ ਵੀ ਜਾਂਦੇ ਆ। ਜੇ ਆਪਾਂ ਉਸੇ ਤਰ੍ਹਾਂ ਹੀ ਕੱਟ ਕੇ ਅਚਾਰ ਬਣਾ ਦਾਂਗੇ ਫਿਰ ਤਾਂ ਉਸੇ ਤਰ੍ਹਾਂ ਵੀ ਸੁੱਕਦੇ ਨਹੀਂ ਹੁੰਦੇ, ਜਦੋਂ ਸੁਕਾ ਲਏ ਫਿਰ ਇਹ ਘੱਟ ਜਾਂਦੇ ਆ। ਤੇ ਚਲੋ ਜੀ, ਆਪਾਂ ਅਚਾਰ ਬਣਾਉਣਾ ਸਟਾਰਟ ਕਰਦੇ ਹਾਂ। ਇਹਦੇ ਵਿੱਚ ਪਾਉਣਾ ਜੀ ਆਪਾਂ ਨਮਕ, ਹਲਦੀ, ਲਾਲ ਮਿਰਚ ਤੇ ਅੰਬ ਦੇ ਅਚਾਰ ਦਾ ਮਸਾਲਾ, ਸੌਂਫ, ਕਲੌਂਜੀ, ਮੇਥੀ, ਸਰ੍ਹੋਂ ਦਾ ਤੇਲ ਪਾਵਾਂਗੇ। ਤੇ ਗੁੜ ਵਾਲਾ ਅਚਾਰ ਬਣਾਵਾਂਗੇ ਜੀ ਆਪਾਂ, ਕੁਛ ਨਮਕੀਨ ਬਣਾਵਾਂਗੇ, ਕੁਛ ਮਿੱਠਾ ਨਮਕੀ ਬਣਾਵਾਂਗੇ ਗੁੜ ਵਾਲਾ। ਦਸ ਕਿੱਲੋ ਅੰਬ ਦੇ ਵਿੱਚ ਹੀ ਆਪਾਂ ਪਾ ਸਕਦੇ ਹਾਂ ਦੋ ਨੂਣ ਦੀਆਂ ਥੈਲੀਆਂ। ਇਹ ਥੋੜ੍ਹੇ ਜਿਹੇ ਘੱਟ ਗਏ ਆ ਤੇ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਾਂਗੇ।
ਕੜਛੀ ਕੁ ਮੈਂ ਰੱਖ ਲਈ ਹੈ ਜਿਹੜੀ ਆਪਾਂ ਦੂਸਰੇ 'ਚ ਪਾ ਲਾਂਗੇ। ਤੇ ਦਸ ਕਿਲੋ ਅੰਬ ਦਾ ਅਚਾਰ ਪਾਉਣਾ ਨਾ ਜਦੋਂ ਆਪਾਂ, ਦੋ ਕਿਲੋ ਨੂਨ ਪੈ ਜਾਂਦਾ। ਦੋ ਕੜਛੀਆਂ ਹਲਦੀ ਦੀਆਂ ਪਾ ਦਿਓ ਤੁਸੀਂ, ਡੇਢ ਕੁ ਸੌ ਗ੍ਰਾਮ, ਸੌ ਗ੍ਰਾਮ ਮਿਰਚ ਪਾ ਲਓ, ਜਿਵੇਂ ਆਪਣੇ ਹਿਸਾਬ ਦੇ ਨਮਕੀਨ ਦੇ ਹਿਸਾਬ ਨਾਲ ਘੱਟ ਵੱਧ ਵੀ ਪਾ ਸਕਦੇ ਆ। ਲਓ ਜੀ, ਆਪਾਂ ਨਮਕ ਇੱਥੇ ਪਾਤਾ। ਅੰਬ ਦੇ ਅਚਾਰ ਬਣਾਉਣ ਦੇ ਕਈ ਤਰੀਕੇ ਆ ਜੀ। ਕਈ ਵਾਰੀ ਕੀ ਹੁੰਦਾ, ਇਹਨੂੰ ਕੱਟ ਕੇ ਧੋ ਕੇ ਸੁਕਾਉਂਦੇ ਆ, ਕਈ ਵਾਰੀ ਸਾਫ਼ ਤੇ ਸੁਕਾ ਲੈਂਦੇ ਆ, ਤੇ ਕਈ ਵਾਰੀ ਕੀ ਕਰਦੇ ਆਪਾਂ, ਜਿਵੇਂ ਨੂਨ ਤੇ ਸੁਕਾ ਕੇ ਇਹਨਾਂ ਨੂੰ ਨੂਨ ਤੇ ਹਲਦੀ ਕੱਟ ਕੇ ਨਾ ਅੰਬਾਂ ਨੂੰ ਨੂਨ ਤੇ ਹਲਦੀ ਪਾ ਕੇ ਰੱਖ ਦਿੰਨੇ ਆ। ਉਸ ਤੋਂ ਬਾਅਦ ਇਹਦਾ ਪਾਣੀ ਜਿਹੜਾ ਨਿਚੋੜ ਦਿੰਨੇ ਆ, ਉਸ ਤੋਂ ਬਾਅਦ ਅਚਾਰ ਬਣਾਉਂਦੇ ਆ। ਕਈ ਵਾਰੀ ਡਾਇਰੈਕਟ ਹੀ ਆਪਾਂ ਕੱਟੇ ਤੇ ਸੁਕਾਏ ਤੇ ਅਚਾਰ ਬਣਾਇਆ। ਆਪਾਂ ਇਸ ਤਰੀਕੇ ਨਾਲ ਬਣਾਵਾਂਗੇ। ਲਓ ਜੀ, ਨੂਨ ਪਾਤਾ ਆਪਾਂ। ਇਹ ਮੇਰੇ ਕੋਲ ਛੋਟੀ ਕੜਛੀ ਹੈ, ਯਾਨੀ ਇੱਕ ਕੜਛੀ ਆਪਾਂ ਜਿਹੜੀ ਸਬਜ਼ੀ ਬਣਾਉਣੀ ਉਹ ਭਰ ਕੇ ਆਪਾਂ ਇਹਦੇ ਪਾਵਾਂਗੇ ਹਲਦੀ ਦੀ। ਅੱਧੇ ਅੰਬ ਆਪਣੇ, ਅੱਧੇ ਅੰਬ ਇੱਥੇ ਇੱਧਰ ਪਏ ਆ ਤੇ ਅੱਧੇ ਆਪਾਂ ਇੱਧਰ ਪਾ ਰੱਖੇ। ਇੱਕ ਕੜਛੀ ਮੈਂ ਮਿਰਚਾਂ ਦੀ ਪਾਤੀ ਹੈ ਜੀ ਛੋਟੀ। ਤੇ ਅੱਧਾ ਆਪਾਂ ਮਸਾਲਾ ਪਾ ਲਾਂਗੇ ਇਹਦੇ ਵਿੱਚ, ਅੱਧਾ ਰੱਖ ਲਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਆਪਾਂ ਮਸਾਲਿਆਂ ਨੂੰ ਕਰ ਲਿਆ ਮਿਕਸ। ਹੁਣ ਪਾਵਾਂਗੇ ਆਪਾਂ ਸਰੋਂ ਦਾ ਤੇਲ। ਅੱਧਾ ਲੀਟਰ ਜਿਹੜਾ ਸਰੋਂ ਦਾ ਤੇਲ ਪਾਤਾ ਮੈਂ। ਬਾਕੀ ਜੇ ਵੱਧ ਘੱਟ ਆਪਾਂ ਬਾਅਦ ਵਿੱਚ ਵੀ ਸਰੋਂ ਦਾ ਤੇਲ ਵੀ ਪਾ ਸਕਦੇ ਹਾਂ ਜੀ ਤੇ ਨਮਕ ਵੀ ਪਾ ਸਕਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ। ਲਓ ਜੀ, ਆਪਾਂ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਪੰਜ ਕਿਲੋ ਦੇ ਵਿੱਚ ਆਪਾਂ ਇੱਕ ਨਮਕ ਦੀ ਥੈਲੀ ਪਾਤੀ, ਥੋੜਾ ਜਿਹਾ ਘੱਟ ਪਾਇਆ। ਤੇ ਇਹ ਡੱਬਾ ਲੈ ਲਿਆ ਜੀ ਆਪਾਂ ਅਚਾਰ ਬਣਾਉਣ ਵਾਸਤੇ। ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਪਹਿਲਾਂ ਆ ਸੀਗਾ ਪਿਛਲੇ ਸਾਲ ਦਾ ਅਚਾਰ ਇਹਦੇ ਵਿੱਚ ਪਿਆ ਸੀ, ਮੈਂ ਕੱਢ ਕੇ ਰੱਖਤਾ। ਇਹਨੂੰ ਧੋ ਕੇ ਤੇ ਆਪਾਂ ਸੁਕਾ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਅਚਾਰ। ਇਸ ਤੋਂ ਬਾਅਦ ਆਪਾਂ ਦੂਜਾ ਜਿਹੜਾ ਅੰਬ ਰਹਿੰਦੇ ਉਹ ਵੀ ਰਲਾ ਲਾਂਗੇ ਇਸੇ ਤਰ੍ਹਾਂ ਹੀ ਸਾਰਾ ਮਸਾਲਾ ਮਸੂਲਾ ਪਾ ਕੇ। ਜਿੰਨਾ ਨਮਕ ਮਿਰਚ ਇਹਦੇ 'ਚ ਪਾਇਆ ਓਨਾ ਹੀ ਆਪਾਂ ਉਹਦੇ 'ਚ ਪਾ ਦਾਂਗੇ। ਲਓ ਜੀ, ਆਪਾਂ ਜਿਹੜੇ ਬਾਕੀ ਅੰਬ ਰਹਿੰਦੇ ਸੀ ਆਪਣੇ ਅੱਧੇ, ਉਹ ਵੀ ਮੈਂ ਪਰਾਤ 'ਚ ਪਾ ਲਏ ਆ। ਇਹਦੇ ਵਿੱਚ ਵੀ ਆਪਾਂ ਸਭ ਤੋਂ ਪਹਿਲਾਂ ਨੂਨ ਪਾਵਾਂਗੇ। ਸਾਰਾ ਆਪਾਂ ਪਾਈਆ ਨੂਨ ਰੱਖ ਲਿਆ ਜੀ ਦੋ ਥੈਲੀਆਂ ਦੇ ਵਿੱਚੋਂ, ਜਿਹੜਾ ਪਹਿਲਾਂ ਬਚਾਇਆ ਸੀ ਉਹ ਵੀ ਪਾ ਲੈਂਦੇ ਆ। ਜੇ ਆਪਾਂ ਨੂੰ ਲੱਗਿਆ ਵੀ ਵੱਧ ਘੱਟ ਆ ਫਿਰ ਆਪਾਂ ਦੁਬਾਰਾ ਵੀ ਪਾ ਸਕਦੇ ਹਾਂ।
ਇਹਦੇ ਵਿੱਚ ਵੀ ਆਪਾਂ ਇੱਕ ਕੜਛੀ ਹਲਦੀ ਦੀ ਪਾਵਾਂਗੇ, ਇੱਕ ਕੜਛੀ ਲਾਲ ਮਿਰਚ ਦੀ। ਇਹ ਮਸਾਲਾ ਪਾ ਦਾਂਗੇ ਜਿਹੜਾ ਰਹਿੰਦਾ ਸੀ ਜੀ ਆਪਣਾ ਅੱਧਾ। ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਇਹਦੇ ਵਿੱਚੋਂ ਜੀ ਆਪਾਂ ਉਸ ਡੱਬੇ ਦੇ ਵਿੱਚ ਪਾ ਲਾਂਗੇ ਤੇ ਕੁਛ ਨਾ ਆਪਾਂ ਇਹਦੇ ਵਿੱਚੋਂ ਰੱਖ ਲਾਂਗੇ ਜਿਹਦੇ ਵਿੱਚ ਆਪਾਂ ਗੁੜ ਪਾਉਣਾ। ਥੋੜ੍ਹਾ ਜਿਹਾ ਆਪਾਂ ਮਿੱਠਾ ਅਚਾਰ ਗੁੜ ਵਾਲਾ ਵੀ ਪਾਵਾਂਗੇ, ਤੁਸੀਂ ਖੰਡ ਵੀ ਪਾ ਸਕਦੇ ਆ ਤੇ ਗੁੜ ਵੀ ਪਾ ਸਕਦੇ ਆ। ਬਾਕੀ ਨਮਕ ਮਿਰਚ ਮਸਾਲੇ ਆਪਾਂ ਸਾਰੇ ਉਸੇ ਤਰ੍ਹਾਂ ਹੀ ਪਾਉਣੇ ਆ। ਸਰ੍ਹੋਂ ਦਾ ਤੇਲ ਪਾ ਦਾਂਗੇ ਜੀ। ਇੱਕ ਗਲਾਸ ਮੈਂ ਇਹਦੇ 'ਚ ਪਾਤਾ ਅੱਧਾ ਲੀਟਰ, ਅੱਧਾ ਲੀਟਰ ਉਹਦੇ 'ਚ ਪਾਤਾ। ਜੇ ਆਪਾਂ ਨੂੰ ਘੱਟ ਲੱਗਿਆ ਤੇ ਆਪਾਂ ਇੱਕ ਗਲਾਸ ਹੋਰ ਵੀ ਪਾ ਦਾਂਗੇ ਇਹਦੇ ਵਿੱਚ। ਤੇ ਜਿੰਨਾ ਵੀ ਸਰ੍ਹੋਂ ਦਾ ਤੇਲ ਹੋਊਗਾ ਵਧੀਆ ਅਚਾਰ ਬਣਦਾ ਜੀ ਟੇਸਟੀ ਸਰ੍ਹੋਂ ਦੇ ਤੇਲ ਨਾਲ। ਨਾ ਇਹ ਖਰਾਬ ਹੋਵੇ ਜੀ, ਭਾਵੇਂ ਤੁਸੀਂ ਦਸ ਸਾਲ ਅਚਾਰ ਨੂੰ ਰੱਖ ਲਓ, ਖਰਾਬ ਬਿਲਕੁਲ ਨਹੀਂ ਹੁੰਦਾ ਗਾ। ਆਪਣਾ ਪਿਛਲੇ ਸਾਲ ਵਾਲਾ ਵੀ ਇਸੇ ਤਰ੍ਹਾਂ ਹੀ ਪਿਆ। ਇਹਨੂੰ ਚੰਗੀ ਤਰ੍ਹਾਂ ਰਲਾ ਕੇ ਜੀ ਆਪਾਂ ਡੱਬੇ ਦੇ ਵਿੱਚ ਪਾ ਦਿੰਨੇ ਤੇ ਥੋੜ੍ਹਾ ਜਿਹਾ ਆਪਾਂ ਰੱਖ ਲਾਂਗੇ, ਡੇਢ ਕੁ ਕਿੱਲੋ ਅੰਬ ਰੱਖ ਲਾਂਗੇ ਇੱਕ ਡੱਬੇ ਦੇ ਵਿੱਚ ਆਪਾਂ ਮਿੱਠਾ ਪਾਵਾਂਗੇ। ਲਓ ਜੀ, ਆਪਾਂ ਇਹਨੂੰ ਮਿਕਸ ਕਰ ਲਿਆ ਸੀ ਚੰਗੀ ਤਰ੍ਹਾਂ ਤੇ ਹੁਣ ਆਪਾਂ ਥੋੜ੍ਹਾ ਜਿਹਾ ਦੂਜੀ ਕੈਨੀ 'ਚ ਵੀ ਪਾ ਦਿੰਨੇ ਆ ਅਚਾਰ। ਫਿਰ ਨਾ ਹਿਲਾਉਣਾ ਸੌਖਾ ਹੋ ਜਾਂਦਾ ਵੀ ਜਾਂ ਵੱਡਾ ਭਾਂਡਾ ਹੋਵੇ ਤੇ ਜਾਂ ਫਿਰ ਆਪਾਂ ਦੋ 'ਚ ਪਾ ਲੈਂਦੇ। ਇਹਨੂੰ ਵੀ ਭਰ ਦਿਆਂਗੇ ਆਪਾਂ ਤੇ ਬਾਕੀ ਮਿੱਠਾ ਜਿਹੜਾ ਬਣਾਉਣਾ ਆਪਾਂ ਥੋੜ੍ਹਾ ਜਿਹਾ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਰੱਖ ਲਿਆ। ਇਹ ਬਣਾਵਾਂਗੇ ਆਪਾਂ ਮਿੱਠਾ ਅਚਾਰ। ਲਓ ਜੀ, ਆਪਾਂ ਕਿੱਲੋ ਡੇਢ ਕਿੱਲੋ ਅੰਬ ਰੱਖ ਲਏ। ਇਹਦੇ ਵਿੱਚ ਹਲਦੀ, ਨਮਕ, ਮਿਰਚ ਸਾਰਾ ਕੁਝ ਪਾਇਆ ਹੋਇਆ। ਇਹ ਆਪਾਂ ਬਣਾਵਾਂਗੇ ਗੁੜ ਵਾਲਾ ਅੰਬ ਦਾ ਅਚਾਰ ਤੇ ਬਹੁਤ ਵਧੀਆ ਬਣਦਾ। ਇਹਦੇ ਤੁਸੀਂ ਖੰਡ ਵੀ ਪਾ ਸਕਦੇ ਆ, ਇੱਕ ਕੌਲੀ ਛੋਟੀ ਕੌਲੀ ਖੰਡ ਦੀ ਵੀ ਪਾ ਸਕਦੇ ਆ। ਤੇ ਆਪਾਂ ਇਹਦੇ ਵਿੱਚ ਕੁੱਟ ਕੇ ਨਾ ਗੁੜ ਨੂੰ, ਮੈਂ ਡੇਢ ਸੌ ਗ੍ਰਾਮ ਗੁੜ ਪਾਉਂਗੀ, ਡੇਢ ਕਿੱਲੋ ਅੰਬ ਆਪਣੇ, ਡੇਢ ਸੌ ਗ੍ਰਾਮ ਗੁੜ ਪਾਉਂਗੀ ਜੀ। ਕੁੱਟ ਕੇ ਇਹਨੂੰ ਪਾਤਾ ਆਪਾਂ ਬਰੀਕ ਕਰਕੇ, ਬਿਲਕੁਲ ਛੋਟਾ ਛੋਟਾ ਕਰਕੇ ਇਸ ਤਰ੍ਹਾਂ ਪਾ ਦਾਂਗੇ। ਇਹਨੂੰ ਅਚਾਰ ਨੂੰ ਨਾ ਆਪਾਂ ਚੰਗੀ ਤਰ੍ਹਾਂ ਧੁੱਪ ਰੱਖਣ ਦੀ ਤਾਂ ਜ਼ਰੂਰਤ ਨਹੀਂ ਹੈਗੀ, ਚੰਗੀ ਤਰ੍ਹਾਂ ਹਿਲਾਵਾਂਗੇ। ਡੱਬਿਆਂ ਨੂੰ ਨਾ ਬੰਦ ਕਰਕੇ ਰੱਖ ਲਾਂਗੇ ਜੀ ਆਪਾਂ ਰਸੋਈ ਦੇ ਵਿੱਚ। ਤੇ ਰੋਜ਼ ਆਪਾਂ ਇੱਕ ਟਾਈਮ ਜਾਂ ਦੋ ਟਾਈਮ, ਜਦੋਂ ਵੀ ਆਪਣਾ ਟਾਈਮ ਲੱਗੇ, ਆਪਾਂ ਹਫ਼ਤਾ ਕੁ ਇਹਨੂੰ ਹਿਲਾਉਂਦੇ ਰਵਾਂਗੇ, ਇਸ ਤਰ੍ਹਾਂ ਉੱਪਰ ਨੀਚੇ ਕਰਦੇ ਰਵਾਂਗੇ। ਫਿਰ ਜਿਹੜਾ ਆਪਣਾ ਅਚਾਰ ਆ ਇਹ ਕਦੇ ਵੀ ਖਰਾਬ ਨਹੀਂ ਹੁੰਦਾ, ਦਸ ਸਾਲ ਤੱਕ ਰੱਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬਣਦਾ। ਤੇ ਚਲੋ ਜੀ, ਆਪਾਂ ਮਿੱਠਾ ਗੁੜ ਵਾਲਾ ਅਚਾਰ ਬਣਾਇਆ, ਬਹੁਤ ਵਧੀਆ ਬਣਦਾ ਇਹ। ਤੇ ਖੰਡ ਵੀ ਪਾ ਸਕਦੇ ਆ, ਗੁੜ ਵੀ ਪਾ ਸਕਦੇ ਆ। ਤੇ ਇਹਨੂੰ ਵੀ ਢੱਕਣ ਬੰਦ ਕਰਕੇ ਆਪਾਂ ਰੱਖ ਦਿੰਨੇ, ਇਹਨੂੰ ਵੀ ਹਿਲਾਉਂਦੇ ਰਵਾਂਗੇ ਜੀ। ਇਹ ਖੱਟੇ ਦੇ ਵਿੱਚ ਗੁੜ ਆ ਜਿਹੜਾ ਜਲਦੀ ਖੁਰ ਜੂਗਾ ਆਪਣਾ। ਤੇ ਠੀਕ ਆ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।